ਜਿਹੜਾ ਉਹ ਨਸ਼ੇੜੀ ਬੰਦਾ ਸੀ, ਉਹਦੀ ਪਾਵਰ ਨਹੀਂ ਸੀ ਕਿ ਉਹ ਬੰਦਾ ਸਾਡੇ ਭਰਾ ਨੂੰ ਮਾਰ ਦੇ। ਉਹਦੇ ਪਿੱਛੇ ਇਹ ਜਿਹੜੀ ਪਾਰਟੀ ਆ, ਜਿਹੜੀ ਸਰਕਾਰ ਆ, ਇੱਥੋਂ ਦਾ ਐਮਐਲਏ ਆ, ਪਿੰਡ ਦੇ ਵਿੱਚ ਕਿਹਾ ਸੀ ਕਿ ਤੇਰੇ ਚਪੇੜੇ ਮਾਰ ਕੇ ਤੈਨੂੰ ਅੰਦਰ ਕਰਾ ਦਿਆਂ। ਉਹਨਾਂ ਲੋਕਾਂ ਦੀ ਸਾਜ਼ਿਸ਼ ਦੀ ਨਾਲ ਜਿਹੜਾ ਕਤਲ ਹੋਇਆ। ਐਸਐਸਪੀ ਬਰਨਾਲਾ ਨੂੰ ਕਿਹਾ ਕਿ ਕਲਕੱਤੇ ਦਾ ਅਸਲਾ ਵਾਪਸ ਕਰੋ, ਕਲਕੱਤੇ ਦਾ ਅਸਲਾ ਜ਼ਬਤ ਕਰ ਲਿਆ, ਝੂਠੇ ਤਿੰਨ ਚਾਰ ਕੇਸ ਪਾਏ। ਥੋੜੇ ਜਿਹੇ ਦਿਨ ਪਹਿਲਾਂ ਕਲਕੱਤਾ ਬੋਲ ਕੇ ਭਦੌੜ, ਇਹ ਸਾਰਾ ਉਸ ਚੀਜ਼ ਦੀ ਛਿੱਟਾ ਹੈ। ਇਹਦਾ ਡੁੱਲਿਆ ਹੋਇਆ ਖੂਨ ਕਿਤੇ ਹੋਈ ਨਾ ਚਲਿਆ ਜਾਵੇ, ਸਾਰੇ ਜਣੇ ਪਹਿਰਾ ਠੋਕ ਕੇ ਦੇ ਦਿਓ। ਅੱਜ ਕਿਤੇ ਇਹ ਕਲਕੱਤੇ ਦੀ ਵਾਰੀ ਹੈ, ਪਰਸੋਂ ਨੂੰ ਬੱਬੂ ਪੰਧੇਰ ਦੀ ਹੋਊ, ਚੌਥੇ ਨੂੰ ਪਰਮਜੀਤ ਦੀ ਹੋਊ, ਸਹੋਤਾ ਦੀ ਹੋਊ। ਇੱਥੇ ਐਂ ਧਾਲੀਵਾਲ ਵਰਗੇ ਸਾਰੇ ਨੂੰ ਕੱਲੇ ਕੱਲੇ ਨੂੰ ਮਾਰ ਦੇਣਗੇ। ਉਹ ਪੰਜਾਬ ਦੇ ਲੋਕ ਉੱਠ ਖੜੋ, ਸਹਿਣੇ ਦੇ ਲੋਕ ਉੱਠ ਖੜੋ, ਤੁਹਾਡੇ ਵਾਸਤੇ ਕਲਕੱਤਾ ਬਹੁਤ ਬੋਲਿਆ। ਜਿੰਨਾ ਟਾਈਮ ਇਨਸਾਫ ਨਹੀਂ ਮਿਲਦਾ, ਓਨਾ ਟਾਈਮ ਆਪਾਂ ਪੂਰਾ ਧਰਨੇ ਮੁਜ਼ਾਹਰੇ ਜੋ ਵੀ ਕਰਨਾ ਪਿਆ ਕਰਾਂਗੇ। ਕਿਤੇ ਨਸ਼ੇ ਲਿਆ ਕੇ, ਕਿਤੇ ਚਿੱਟੇ ਲਿਆ ਕੇ, ਕਿਤੇ ਗੈਂਗਸਟਰ ਪੈਦਾ ਕਰਕੇ, ਕਿਤੇ ਨਸ਼ੇੜੀਆਂ ਨੂੰ ਪੈਸੇ ਦੇ ਕੇ ਇਹ ਕਤਲ ਕਰਾਉਂਦੇ ਆ। ਮੈਂ ਗੱਲ ਸਪਸ਼ਟ ਕਵਾਂਗੇ, ਜਿਹੜਾ ਉਹ ਨਸ਼ੇੜੀ ਬੰਦਾ ਸੀ, ਉਹਦੀ ਪਾਵਰ ਨਹੀਂ ਸੀ ਕਿ ਉਹ ਬੰਦਾ ਸਾਡੇ ਭਰਾ ਨੂੰ ਮਾਰ ਦੇ। ਉਹਦੇ ਪਿੱਛੇ ਇਹ ਜਿਹੜੀ ਪਾਰਟੀ ਆ, ਜਿਹੜੀ ਸਰਕਾਰ ਆ, ਇੱਥੋਂ ਦਾ ਐਮਐਲਏ ਆ, ਉਹਨਾਂ ਲੋਕਾਂ ਦੀ ਸਾਜ਼ਿਸ਼ ਦੀ ਨਾਲ ਜਿਹੜਾ ਕਤਲ ਹੋਇਆ। ਕਿਉਂਕਿ ਅੱਜ ਤੋਂ ਤਕਰੀਬਨ ਢਾਈ ਸਾਲ ਪਹਿਲਾਂ ਅਸੀਂ ਐਸਐਸਪੀ ਬਰਨਾਲਾ ਕੋਲੇ ਗਏ, ਐਸਐਸਪੀ ਬਰਨਾਲਾ ਨੂੰ ਕਿਹਾ ਕਿ ਕਲਕੱਤੇ ਦਾ ਅਸਲਾ ਵਾਪਸ ਕਰੋ, ਕਲਕੱਤੇ ਦਾ ਅਸਲਾ ਜ਼ਬਤ ਕਰ ਲਿਆ, ਝੂਠੇ ਤਿੰਨ ਚਾਰ ਕੇਸ ਪਾਏ। ਉਹ ਭਰਾਵੋ, ਤੁਹਾਡੇ ਪਿੰਡ ਵਾਸਤੇ ਲੜਨ ਵਾਲਾ ਨੌਜਵਾਨ, ਜਿਹੜੇ ਨੌਜਵਾਨ ਨੇ ਤੁਹਾਡੇ ਪਿੰਡ ਵਾਸਤੇ ਲੜਿਆ, ਤੁਹਾਡੇ ਧੀਆਂ ਪੁੱਤਾਂ ਵਾਸਤੇ ਲੜਿਆ, ਉਹ ਨਸ਼ੇ ਦੇ ਵਿਰੁੱਧ ਲੜਿਆ, ਅੱਜ ਉਸੇ ਬੰਦੇ ਨੂੰ, ਇੱਕ ਨਸ਼ੇੜੀ ਬੰਦੇ ਨੂੰ ਉਂਗਲ ਲਾ ਕੇ, ਹੋ ਸਕਦਾ ਪੈਸੇ ਧੇਲੇ ਦੇ ਕੇ ਇੱਥੋਂ ਦੇ ਗੁੰਡੇ ਐਮਐਲਏ ਨੇ ਮਰਵਾਇਆ, ਲਾਭ ਸਿੰਘ ਉਗੋਕੇ ਨੇ ਮਰਵਾਇਆ। ਇਹ ਮੈਂ ਗੱਲ ਕਹਿਣੀ ਚਾਹੁੰਦਾ ਭਰਾਵੋ। ਕੌਣ ਕਹੇ? ਤੁਹਾਨੂੰ ਪਤਾ ਕਿ ਜਿਵੇਂ ਉਹ ਬਾਈ ਚੁੱਪ ਕਰ, ਜਦੋਂ ਤੁਹਾਨੂੰ ਪਤਾ ਕਿ ਜਿਵੇਂ ਉਹ ਬੋਲਦਾ ਸੀ ਕਲਕੱਤਾ, ਇਸ ਐਮਐਲਏ ਦੇ ਮੂੰਹ ਤੇ ਕਹਿੰਦਾ ਸੀ, ਇਸ ਐਮਐਲਏ ਨੇ ਇੱਥੇ ਪਿੰਡ ਦੇ ਵਿੱਚ ਕਿਹਾ ਸੀ ਕਿ ਤੇਰੇ ਚਪੇੜੇ ਮਾਰ ਕੇ ਤੈਨੂੰ ਅੰਦਰ ਕਰਾ ਦਿਆਂ। ਮੇਰੇ ਵੀਰੋ, ਜਿਹੜਾ ਤੁਹਾਡੇ ਪਿੰਡ ਦਾ ਚੁਣਿਆ ਹੋਇਆ ਬੰਦਾ ਹੋਵੇ, ਤੁਹਾਡੇ ਲੋਕਾਂ ਦੀ ਬਾਂਹ ਚੱਕਣ ਵਾਲਾ ਹੋਵੇ, ਉਹ ਪਿੰਡ ਹੋਵੇ ਛੱਬੀ ਸਤਾਈ ਹਜ਼ਾਰ ਦੀ ਆਬਾਦੀ ਤੇ ਆਪਾਂ ਢਾਈ ਟੋਟਰੂ ਹੈ। ਮੈਂ ਸਮਝਦਾ ਤੁਹਾਡੇ ਪਿੰਡ ਦੇ ਮੂੰਹ ਤੇ ਬਹੁਤ ਵੱਡੀ ਚਪੇੜ ਮਾਰੀ ਹੈ ਸਰਕਾਰ ਨੇ। ਤੁਹਾਡਾ ਪੁੱਤ ਖੋਇਆ, ਅੱਜ ਉਹ ਖੋਇਆ, ਕੱਲ੍ਹ ਨੂੰ ਤੁਹਾਡੇ ਮੁੰਡਿਆਂ ਦੀ ਵਾਰੀ ਹੈ। ਕਿਉਂਕਿ ਇੱਥੇ ਸਰਕਾਰਾਂ ਨੇ ਕਿਤੇ ਨਸ਼ੇ ਲਿਆ ਕੇ, ਕਿਤੇ ਚਿੱਟੇ ਲਿਆ ਕੇ, ਕਿਤੇ ਗੈਂਗਸਟਰ ਪੈਦਾ ਕਰਕੇ, ਕਿਤੇ ਨਸ਼ੇੜੀਆਂ ਨੂੰ ਪੈਸੇ ਦੇ ਕੇ ਇਹ ਕਤਲ ਕਰਾਉਂਦੇ ਆ। ਆ ਥੋੜੇ ਜਿਹੇ ਟਾਈਮ ਪਹਿਲਾਂ ਇੱਕ ਮੁੰਡਾ ਮਾਰਿਆ ਜਿਹੜਾ ਫਰੀਦਕੋਟ ਦੇ ਕੋਲੇ ਪਿੰਡ ਸੀ, ਉਹ ਦੀਪ ਸਿੱਧੂ ਦੇ ਨਾਲ ਰਹਿੰਦਾ ਸੀ, ਉਸ ਮੁੰਡੇ ਨੂੰ ਮਰਵਾਇਆ ਇੱਕ ਜਮਾ ਜਮਾ ਮਲੰਗ ਨਸ਼ੇੜੀਆਂ ਤੋਂ। ਉਹ ਮੇਰੇ ਵੀਰੋ, ਉਹਨਾਂ ਨੂੰ ਪਤਾ ਹੁੰਦਾ ਵੀ ਇਹਨਾਂ ਨੂੰ ਭੋਰਾ ਚਿੱਟਾ ਦੇ ਦਿਓ, ਇਹਨਾਂ ਨੂੰ ਭੋਰ ਦਸ ਪੰਜ ਚਾਰ ਹਜ਼ਾਰ ਦਸ ਹਜ਼ਾਰ ਰੁਪਈਆ ਦੇ ਦਿਓ, ਇਹ ਲਾਲਚ ਦੇ ਵਿੱਚ ਆ ਕੇ ਕਤਲ ਕਰ ਦਿੰਦੇ ਆ। ਇਹ ਸਾਡੇ ਨੌਜਵਾਨਾਂ ਦਾ ਕਤਲ ਨਸ਼ੇੜੀਆਂ ਤੋਂ, ਇਹ ਸਾਡੇ ਨੌਜਵਾਨਾਂ ਦਾ ਕਤਲ ਗੈਂਗਸਟਰ ਕਹਿ ਕੇ, ਜਿਹੜੇ ਬੋਲਣ ਵਾਲੇ ਆ, ਜਿਹੜੇ ਪੰਜਾਬ ਦੇ ਮੁੱਦੇ ਚੱਕਣ ਵਾਲੇ ਆ, ਜਿਹੜੇ ਪੰਜਾਬ ਦੀ ਗੱਲ ਕਰਨ ਵਾਲੇ ਆ, ਜਿਹੜੇ ਤੁਹਾਡੇ ਧੀਆਂ ਪੁੱਤਾਂ ਦੀ ਲੜਾਈ ਲੜਨ ਵਾਲੇ ਆ, ਉਹਨਾਂ ਲੋਕਾਂ ਨੂੰ ਮੇਰੇ ਵੀਰੋ ਇਹਨਾਂ ਨੇ ਚੁਣ ਚੁਣ ਕੇ ਮਾਰ ਰਹੇ ਆ। ਚਾਹੇ ਉਹਦੇ 'ਚ ਦੀਪ ਸਿੱਧੂ ਹੋਵੇ, ਚਾਹੇ ਉਹਦੇ ਵਿੱਚ ਮੁੰਡਾ ਸਿੱਧੂ ਮੂਸੇ ਵਾਲਾ ਹੋਵੇ, ਕਿੰਨੇ ਮੁੰਡੇ ਜਿਹੜੇ ਪੰਜਾਬ ਦੇ ਬੋਲਣ ਵਾਲੇ ਆ, ਉਹਨਾਂ ਨੂੰ ਭਰਾਵੋ ਇਹ ਕਤਲ ਕਰਾ ਰਹੇ ਆ ਇਹ ਸਰਕਾਰ। ਇਹ ਜਿਵੇਂ ਤੁਸੀਂ ਸੁਣਿਆ ਮਨੀਸ਼ ਸਿਸੋਦੀਆ ਬੋਲ ਕੇ ਗਿਆ ਸੀ ਕਿ ਅਸੀਂ ਸਾਰੀਆਂ ਗੱਲਾਂ ਵਰਤਾਂਗੇ, ਉਹ ਪਹਿਲੀ ਗੱਲ ਆ ਤੁਹਾਡੇ ਪਿੰਡ ਤੋਂ ਸ਼ੁਰੂ ਕਰਤੀ, ਇੱਕ ਨਸ਼ੇੜੀ ਬੰਦੇ ਤੋਂ ਸਾਡਾ ਨੌਜਵਾਨ ਭਰਾ ਮਰਵਾ ਕੇ ਧਰਤਾ। ਸਿਰਫ ਘੰਟਾ ਡੇਢ ਘੰਟਾ ਪਹਿਲਾਂ ਕਲਕੱਤਾ ਮੇਰੇ ਕੋਲੋਂ ਆਇਆ ਭਦੌੜ ਤੋਂ, ਉੱਥੇ ਇੱਕ ਘਰੇ ਬੁਲਾ ਕੇ ਅਸੀਂ ਅੱਧਾ ਘੰਟਾ ਪੌਣਾ ਘੰਟਾ ਗੱਲਾਂ ਕਰਦੇ ਰਹੇ ਆ। ਉਦੋਂ ਬਾਅਦ ਦੇ ਵਿੱਚ ਇੱਥੇ ਆਇਆ, ਇੱਥੇ ਆਉਣ ਤੋਂ ਥੋੜੇ ਟਾਈਮ ਬਾਅਦ ਹੀ ਫੋਨ ਚਲਿਆ ਗਿਆ ਕਿ ਕਲਕੱਤਾ ਮਾਰਤਾ। ਉਹ ਮੇਰੇ ਵੀਰੋ, ਕਿੱਥੇ ਕਿੱਥੇ ਤੁਸੀਂ ਉਹ ਕਰੋਗੇ, ਜ਼ੁਲਮ ਸਹਿੰਦੇ ਰਹੋਗੇ। ਜੇ ਤੁਸੀਂ ਨਾ ਉੱਠੇ ਨਾ ਜਾਗੇ, ਪੰਜਾਬ ਦਾ ਘਾਣ ਹੋ ਜੂ, ਪੰਜਾਬ ਦੀ ਜਵਾਨੀ ਦਾ ਘਾਣ ਹੋ ਜੂ, ਪੰਜਾਬ ਹੈ ਜਿਹੜਾ ਮਰ ਜੂਗਾ, ਕਿਉਂਕਿ ਸਰਿੰਜਾਂ ਦੇ ਨਾਂ ਤੇ, ਇਹ ਹੋਰ ਕਾਸਾਂ ਦੇ ਨਾਂ ਤੇ, ਤੇ ਤੁਹਾਡੇ ਮੁੰਡਿਆਂ ਨੂੰ ਉਹ ਗੋਲੀਆਂ ਮਰਵਾ ਮਰਵਾ ਕੇ ਨਸ਼ੇੜੀਆਂ ਤੋਂ ਮਰਵਾ ਦੇਣਗੇ। ਸੋ ਮੈਂ ਤਾਂ ਤੁਹਾਨੂੰ ਬੇਨਤੀ ਕਰਦਾ, ਝੋਲੀ ਅੱਡ ਕੇ ਤੁਹਾਡੇ ਮੂਹਰੇ ਮਿਹਨਤ ਕਰਕੇ, ਤੁਹਾਡੇ ਮੂਹਰੇ ਆਪਣੇ ਪੱਗ ਰੱਖ ਕੇ ਕਿ ਭਰਾਵੋ ਉੱਠ ਖੜੋ, ਉਹ ਪੰਜਾਬ ਦੇ ਲੋਕੋ ਉੱਠ ਖੜੋ, ਸਹਿਣੇ ਦੇ ਲੋਕੋ ਉੱਠ ਖੜੋ। ਤੁਹਾਡੇ ਵਾਸਤੇ ਕਲਕੱਤਾ ਬਹੁਤ ਬੋਲਿਆ ਵੱਡੀ ਗਿਣਤੀ ਦੇ ਵਿੱਚ। ਜਿੰਨਾ ਟਾਈਮ ਇਨਸਾਫ ਨਹੀਂ ਮਿਲਦਾ ਓਨਾ ਟਾਈਮ ਆਪਾਂ ਪੂਰਾ ਧਰਨੇ ਮੁਜ਼ਾਹਰੇ ਜੋ ਵੀ ਕਰਨਾ ਪਿਆ ਕਰਾਂਗੇ। ਇਹਦੀ ਪੂਰੀ ਦੀ ਪੂਰੀ ਇਨਕੁਆਇਰੀ ਆ ਜਿਹੜੀ ਮੈਂ ਇੱਥੇ ਸਾਡੇ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਤੇ ਸਾਰੇ ਹੀ ਕਿਸਾਨ ਜਥੇਬੰਦੀਆਂ ਦੇ ਆਗੂ ਸਾਹਿਬਾਨ ਬੈਠੇ ਆ, ਮੈਂ ਉਹਨਾਂ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ ਬੇਨਤੀ ਕਰਨੀ ਚਾਹੁੰਦਾ ਤੇ ਸਾਰੇ ਪੋਲੀਟੀਕਲ ਲੀਡਰਾਂ ਨੂੰ, ਮਾਨ ਸਾਹਿਬ ਦੇ ਜ਼ਿਲ੍ਹਾ ਪ੍ਰਧਾਨ ਬੈਠੇ ਆ ਤੇ ਸਾਰੀਆਂ ਪਾਰਟੀਆਂ ਦੇ ਆਗੂ ਬੈਠੇ ਆ, ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਘੱਟੋ ਘੱਟ ਇਹਦੀ ਇਨਕੁਆਇਰੀ ਆ ਜਿਹੜੀ ਉਹ ਸੀਬੀਆਈ ਤੋਂ ਕਰਾਈ ਜਾਵੇ ਤੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਵੇ, ਤਾਂ ਜੋ ਪਤਾ ਲੱਗ ਸਕੇ ਕਿ ਇਸ ਗੁੰਡੇ ਐਮਐਲਏ ਦਾ, ਇਸ ਲਾਭ ਸਿੰਘ ਉਗੋਕੇ ਦਾ, ਤੇ ਜੋ ਇਹ ਉਗੋਕੇ ਦੇ ਖਿਲਾਫ ਬੋਲਦਾ ਸੀ, ਜੋ ਸਰਕਾਰ ਦੇ ਖਿਲਾਫ ਬੋਲਦਾ ਸੀ, ਇਹ ਸਾਰੇ ਦਾ ਸਾਰਾ ਛਿੱਟਾ। ਅੱਜ ਕਿਤੇ ਇਹ ਕਲਕੱਤੇ ਦੀ ਵਾਰੀ ਹੈ, ਪਰਸੋਂ ਨੂੰ ਬੱਬੂ ਪੰਧੇਰ ਦੀ ਹੋਊ, ਚੌਥੇ ਨੂੰ ਪਰਮਜੀਤ ਦੀ ਹੋਊ, ਸਹੋਤਾ ਦੀ ਹੋਊ, ਇੱਥੇ ਐਂ ਧਾਲੀਵਾਲ ਵਰਗੇ ਸਾਰੇ ਨੂੰ ਕੱਲੇ ਕੱਲੇ ਨੂੰ ਮਾਰ ਦੇਣਗੇ। ਇਕੱਠੇ ਹੋ ਜਾਓ, ਪਾਰਟੀਆਂ ਬਾਜ਼ੀਆਂ ਤੋਂ ਉੱਪਰ ਉੱਠ ਕੇ। ਜਥੇਬੰਦੀਆਂ ਵਾਲੇ ਮੇਰੇ ਭਰਾਵਾਂ ਨੂੰ ਬੇਨਤੀ ਹੈ, ਕਿਸਾਨ ਜਥੇਬੰਦੀਆਂ ਦੇ ਸਾਰੀਆਂ ਯੂਨੀਅਨਾਂ ਦੇ ਲੀਡਰਾਂ ਨੂੰ ਕਿ ਬਾਈ ਜੀ ਆ ਜਾਓ, ਅੱਜ ਸਾਡੇ ਭਰਾ ਦਾ ਜਿਹੜਾ ਕਤਲ ਕੀਤਾ, ਉਸ ਕਤਲ ਦਾ ਬਦਲਾ, ਉਸ ਕਤਲ ਦਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ, ਜਿਹੜੇ ਜਿਹੜੇ ਲੋਕ, ਚਾਹੇ ਸਰਕਾਰ ਦੇ ਐਮਐਲਏ, ਚਾਹੇ ਸਰਕਾਰ, ਚਾਹੇ ਉਹ ਨਸ਼ੇੜੀ ਬੰਦੇ ਦੇ ਮਗਰ ਕੌਣ ਕੌਣ ਸੀ, ਉਸ ਦਾ ਸਾਰਾ ਪਤਾ ਲਵਾ ਕੇ ਬਣਦੀ ਸਜ਼ਾ ਉਹਨਾਂ ਜਿਹੜੇ ਦੂਜੇ ਬੰਦੇ ਆ ਉਹਨਾਂ ਨੂੰ ਵਿੱਚ ਪਰਚੇ ਦੇ ਪਵਾਇਆ ਜਾਵੇ, ਤਾਂ ਜੋ ਸਾਡੇ ਭਰਾ ਨੂੰ ਕਲਕੱਤੇ ਨੂੰ ਇਨਸਾਫ ਮਿਲ ਸਕੇ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਕਲਕੱਤੇ ਬਾਈ ਤੇਰੀ ਸੋਚ ਤੇ, ਬਾਈ ਕਲਕੱਤਾ ਤੇਰੀ ਸੋਚ ਤੇ, ਬਾਈ ਕਲਕੱਤੇ ਤੇਰੀ ਸੋਚ ਤੇ। ਜ਼ਾਲਮ ਸਰਕਾਰ ਮੁਰਦਾਬਾਦ, ਪੰਜਾਬ ਦੀ ਜਵਾਨੀ ਨੂੰ ਖਾਣ ਵਾਲੀ ਸਰਕਾਰ ਮੁਰਦਾਬਾਦ, ਲਾਭ ਸਿੰਘ ਉਗੋਕੇ ਮੁਰਦਾਬਾਦ, ਲਾਭ ਸਿੰਘ ਉਗੋਕੇ ਮੁਰਦਾਬਾਦ। ਇੱਕ ਤੁਹਾਨੂੰ ਦੱਸਦਾ ਕਿ ਥੋੜੇ ਜਿਹੇ ਦਿਨ ਪਹਿਲਾਂ ਕਲਕੱਤਾ ਬੋਲ ਕੇ ਭਦੌੜ, ਇਹ ਸਾਰਾ ਉਸ ਚੀਜ਼ ਦੀ ਛਿੱਟਾ ਹੈ। ਇਹ ਜਿਹੜਾ ਸਰਪੰਚਾਂ ਦੇ ਹੱਕ 'ਚ ਬੋਲ ਕੇ ਆਇਆ ਕਲਕੱਤਾ, ਉਹਦਾ ਹੀ ਸਾਰਾ ਕੁਝ ਅੱਜ ਕਰਕੇ ਇਹ ਜਿਹੜਾ ਕਤਲ ਕਰਾਇਆ ਗਿਆ, ਇਹ ਜਿਹੜਾ ਉੱਥੇ ਬੋਲਿਆ, ਅੱਜ ਉਹੀ ਸਾਰਾ ਛਿੱਟਾ ਕਲਕੱਤੇ ਨੂੰ ਮਿਲ ਗਿਆ ਦੀ ਬਾਜ ਬੰਦ ਕੀਤੀ ਆ। ਮੇਰੇ ਭਰਾਵੋ, ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਇਹਦਾ ਡੁੱਲਿਆ ਹੋਇਆ ਖੂਨ ਕਿਤੇ ਉਹੀ ਨਾ ਚਲਿਆ ਜਾਵੇ, ਸਾਰੇ ਜਣੇ ਪਹਿਰਾ ਠੋਕ ਕੇ ਦੇ ਦਿਓ। ਮੈਂ ਅਖੀਰ ਤੇ ਤੁਹਾਡਾ ਸਾਰੇ ਭਰਾਵਾਂ ਦਾ ਧੰਨਵਾਦ ਕਰਦਾ। ਮੇਰੀ ਭੈਣ ਰੋ ਪਿੱਟ ਰਹੀ ਹੈ ਕਿ ਸਾਰਿਆਂ ਨੂੰ ਸਾਰਾ ਕੁਝ ਮਿਲ ਜੂ ਯਾਰ, ਮਾਂ ਨੂੰ ਪੁੱਤ ਨਹੀਂ ਮਿਲਣਾ, ਭਰਾਵਾਂ ਨੂੰ ਜਿਹੜੀ ਭੈਣ ਹੈ ਭਰਾ ਨਹੀਂ ਮਿਲਣਾ। ਮੇਰੀ ਬੇਨਤੀ ਹੈ ਕਿ ਉਸ ਭੈਣ ਨੂੰ ਇਨਸਾਫ ਦਿਵਾਉਣ ਵਾਸਤੇ, ਉਸ ਭੈਣ ਨੂੰ ਇਨਸਾਫ ਦਿਵਾਉਣ ਵਾਸਤੇ ਆਓ ਸਾਰੇ ਰਲ ਮਿਲ ਕੇ ਆਪਾਂ ਇਕੱਠੇ ਹੋ ਕੇ ਇਸ ਮੇਰੀ ਭੈਣ ਨੂੰ, ਮੇਰੀ ਇਹ ਮਾਂ ਨੂੰ, ਇਸ ਕਲਕੱਤੇ ਦੇ ਪਰਿਵਾਰ ਨੂੰ ਇਨਸਾਫ ਦਵਾਈਏ। ਬਹੁਤ ਬਹੁਤ ਧੰਨਵਾਦ ਜੀ।